ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਮੱਖਣ ਮਿਸਤਰੀ ਪਿੰਡ ਪਿੱਥੋਂ ਤੇ ਗਿੱਲ ਕਲਾਂ ਰੋਡ ਤੇ ਬਾਈ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਵੀਡੀਓ ਦੇ ਵਿੱਚ ਇੱਕ ਆਪਾਂ ਤੁਹਾਨੂੰ ਤੀਜੇ ਸੂਏ ਸੂਣ ਵਾਲੀ ਇੱਕ ਗਾਂ ਦਿਖਾ ਰਹੇ ਹਾਂ। ਜਰਸੀ ਕ੍ਰਾਸ ਹੈ, ਬਰਾਊਨ ਕਲਰ ਦੀ ਹੈ। ਕੱਦ ਕਾਠ ਮਿੱਤਰੋ ਠੀਕ ਹੈ, ਛੋਟਾ ਕੱਦ ਨਹੀਂ, ਹਿਮਾਚਲ ਵਾਲੀ ਵਾਲਾ ਕੱਦ ਨਹੀਂ ਮਿੱਤਰੋ, ਉਦੋਂ ਥੋੜਾ ਚੰਗਾ ਕੱਦ ਹੈ। ਤੋਰ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਹੈ, ਸਰੀਰ ਦੀ ਬਣਤਰ ਬਹੁਤ ਚੰਗੀ ਹੈ। ਤੇ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ ਆ ਵੀ ਕਿੰਨਾ ਕਿਹਨੇ ਦੁੱਧ ਕੱਢਿਆ। ਰੇਟ ਬਹੱਤਰ ਹਜ਼ਾਰ ਕਰਿਆ ਬਾਈ ਨੇ। ਦੁੱਧ ਸੋਲਾਂ ਸਤਾਰਾਂ ਲੀਟਰ ਦਾ ਦੂਜੇ ਸੂਏ ਦਾ ਦੁੱਧ ਕੱਢਿਆ ਵਾ ਤੇ ਤੀਜੇ ਸੂਏ ਨੇ ਸੂਣਾ। ਥਾਲੇ ਵੀ ਦੀ ਬਣਤਰ ਬਹੁਤ ਸੋਹਣੀ ਹੈ, ਪੰਜ ਚਾਰ ਦਿਨ ਸੂਣ ਦੇ ਵਿੱਚ ਬਾਕੀ ਨੇ। ਰੇਟ ਫਿਰ ਆਪਾਂ ਕਹਿੰਦੇ ਬਹੱਤਰ ਹਜ਼ਾਰ ਆ, ਬਹੱਤਰ ਦੇ ਵਿੱਚੋਂ ਮਾਣ ਤਾਣ ਥੋੜਾ ਘਣਾ ਹੋ ਜਾਣਾ। ਤੇ ਸੋਲਾਂ ਤੇ ਸਤਾਰਾਂ ਲੀਟਰ ਦੂਜੇ ਸੂਏ ਦਾ, ਤੀਜੇ ਸੂਏ ਸੂਣਾ। ਇਹਨੂੰ ਤੋਰੇ ਜੇ ਕਰੇ ਮਾੜਾ ਜਿਹਾ, ਐਂ ਤੋਰ ਦੇ, ਨੇੜੋਂ ਫੜ ਲਓ ਮਾੜਾ ਨੇੜੇ, ਹੌਲੀ ਹੌਲੀ। ਨੰਬਰ ਹੈ ਜੀ ਅਠਾਨਵੇਂ ਸੱਤ ਵੀਹ ਚੌਦਾਂ ਚਾਰ ਤਿਹੱਤਰ। ਤੀਜੇ ਸੂਏ ਸੂਣਾ, ਜਰਸੀ ਦਾ ਬਾਈ ਦਾ ਹੀ ਸਿਮਨ ਲਾਇਆ ਵਾ ਤੇ ਸੋਲਾਂ ਸਤਾਰਾਂ ਲੀਟਰ ਦੂਜੇ ਸੂਏ, ਤੀਜੇ ਸੂਏ ਫਿਰ ਕਹਿੰਦੇ ਵੀ ਸੂਣਾ। ਮੁੱਲ ਬਹੱਤਰ ਹਜ਼ਾਰ, ਬਹੱਤਰ ਦੇ ਵਿੱਚੋਂ ਮਾਣ ਤਾਣ ਹੋ ਜੂ। ਸੋ ਸਾਰੇ ਵੀਰਾਂ ਦਾ ਧੰਨਵਾਦ।